ਮੈਂ ਜਤਿਨ ਪੁੰਜ, ਤੁਸੀਂ ਦੇਖ ਰਹੇ ਹੋ Sahyog AajTak। ਹੋਲੀ ਅਤੇ ਹੋਲਾ ਮਹੱਲਾ ਪੂਰੇ ਭਾਰਤ ਵਿੱਚ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ ਹੈ। ਦੇਸ਼ਾਂ ਵਿਦੇਸ਼ਾਂ ਵਿੱਚ ਵਸੇ ਭਾਰਤੀ ਇਹ ਤਿਉਹਾਰ ਬੜੀ ਧੂਮਧਾਮ ਅਤੇ ਸਤਿਕਾਰ ਨਾਲ ਮਨਾਉਂਦੇ ਹਨ। ਇੱਕ ਮੇਲਾ ਲੱਗਦਾ ਹੈ ਬਾਬਾ ਵਡਭਾਗ ਸਿੰਘ ਜੀ ਦਾ, ਜੋ ਕਿ ਹਿਮਾਚਲ ਵਿੱਚ ਸਥਿਤ ਹੈ, ਅਤੇ ਇੱਕ ਮੇਲਾ ਲੱਗਦਾ ਹੈ ਬਾਬਾ ਵਡਭਾਗ ਸਿੰਘ ਜੀ ਦੀ ਵੱਡੀ ਭੈਣ ਬੀਬੀ ਭਾਨੀ ਜੀ ਦਾ, ਜੋ ਕਿ ਦਿਆਲਪੁਰ ਵਿੱਚ ਤਪ ਸਥਾਨ ਗੁਰਦੁਆਰਾ ਬੀਬੀ ਭਾਨੀ ਜੀ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਦਿਨ ਸਵੇਰੇ ਸੰਗਤਾਂ ਵੱਲੋਂ ਨਿਸ਼ਾਨ ਸਾਹਿਬ ਜੀ ਦੀ ਸੇਵਾ ਕੀਤੀ ਗਈ ਅਤੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਪਾਏ ਗਏ। ਇਸ ਤੋਂ ਬਾਅਦ ਸਜਾਏ ਦੀਵਾਨ ਵਿੱਚ ਸ਼ੇਰੇ ਪੰਜਾਬ ਗੁਰਮਤਿ ਅਕੈਡਮੀ ਦੇ ਬੱਚਿਆਂ ਅਤੇ ਰਾਗੀ ਢਾਡੀ ਸਿੰਘਾਂ ਨੇ ਗੁਰਬਾਣੀ ਦਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ।
ਓ ਮਾੜੇ ਦੀ ਇਮਦਾਦ ਵਾਸਤੇ ਖੜਦਾ ਰਹੂ, ਹੱਕਾਂ ਵਾਸਤੇ ਪੰਥ ਖਾਲਸਾ ਲੜਦਾ ਰਹੂ, ਹੱਕਾਂ ਵਾਸਤੇ ਪੰਥ। ਸਤਿਨਾਮ। ਓਏ ਆਕੜਿਆਂ ਦੇ, ਓਏ ਆਕੜਿਆਂ ਦੇ ਮਾਣ ਮਨਾਰੇ ਢਹਿ ਜਾਣਗੇ। ਓ ਪੰਥ ਤੇਰੇ, ਓ ਪੰਥ ਤੇਰੇ ਦੇ ਚਰਨੀਂ ਆ ਕੇ, ਚਰਨੀਂ ਆ ਕੇ ਢਹਿ ਜਾਣਗੇ।
ਓਏ ਉੱਚੀਆਂ ਸ਼ਾਨਾਂ, ਓਏ ਉੱਚੀਆਂ ਸ਼ਾਨਾਂ ਸਦਾ ਜਗਤ ਵਿੱਚ ਰਹਿਣਗੀਆਂ।
ਆਕੜਿਆਂ ਦੇ
ਮਾਰ ਮੁਨਾਰੇ ਢਹਿ ਜਾਣਗੇ।
ਪੰਥ ਤੇਰੇ
ਦੇ ਚਰਨੀਂ ਆ ਕੇ ਬਹਿ ਜਾਣਗੇ।
ਪੰਥ ਤੇਰੇ ਦੇ
ਚਰਨੀਂ ਆ ਕੇ ਬਹਿ ਜਾਣਗੇ।
ਉੱਚੀਆਂ ਸ਼ਾਨਾਂ ਸਦਾ ਜਗਤ ਵਿੱਚ
ਰਹਿਣਗੀਆਂ, ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ ਪੈਣਗੀਆਂ।
ਪੰਥ ਤੇਰੇ ਦੀਆਂ ਗੂੰਜਾਂ ਜੁਗ ਜੁਗ
ਪੈਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਜੋ ਸਾਲਾਨਾ ਜੋੜ ਮੇਲਾ ਬੀਬੀ ਭਾਨੀ ਗੁਰਦੁਆਰਾ ਸਾਹਿਬ ਵਿਖੇ ਹਰ ਸਾਲ ਦੀ ਤਰ੍ਹਾਂ ਇਹ ਮਨਾਇਆ ਜਾਂਦਾ ਔਰ ਸਾਰੇ ਹੀ ਨਗਰ ਰਲ ਮਿਲ ਕੇ, ਨਗਰ ਦੀਆਂ ਸਾਰੀਆਂ ਸੰਗਤਾਂ ਨੇ ਰਲ ਮਿਲ ਕੇ ਬੜਾ ਹੁੰਮ ਹੁਮਾ ਕੇ ਇਹ ਨਗਰ ਜੋ ਹੈ ਬੜੀ ਸ਼ਰਧਾ ਭਾਵਨਾ ਦੇ ਨਾਲ ਇਹ ਸਮਾਗਮ ਮਨਾਉਂਦੇ ਹਨ। ਹਰ ਸਾਲ ਦੀ ਤਰ੍ਹਾਂ ਇਸੇ ਤਰ੍ਹਾਂ ਹੀ ਨਗਰ ਦੇ ਵਿੱਚ ਇਹੋ ਸਮਾਗਮ ਮਨਾਇਆ ਜਾਂਦਾ ਹੈ। ਇਹ ਹੋਲੇ ਮਹੱਲੇ ਦੇ ਸਮਾਗਮ ਵਿੱਚ ਹੀ ਇਹ ਸ਼ੁਰੂਆਤ ਹੁੰਦੀ ਹੈ ਔਰ ਇੱਥੇ ਹੋਲੀ ਦੇ ਸੰਬੰਧ ਵਿੱਚ ਹੀ ਇਹ ਸਾਰਾ ਪ੍ਰੋਗਰਾਮ ਕੀਤਾ ਜਾਂਦਾ ਔਰ ਇੱਥੇ ਲੰਗਰ ਵੀ ਅਟੁੱਟ ਵਰਤੇ ਜਾਂਦੇ ਹਨ। ਸਵੇਰ ਤੋਂ ਜੋ ਸੰਗਤਾਂ ਹੁੰਮ ਹੁਮਾ ਕੇ ਆ ਰਹੀਆਂ ਹਨ, ਚਾਹ ਪਾਣੀ ਜਲ ਲੰਗਰ ਚੱਲਦੇ ਹਨ ਔਰ ਬਾਅਦ ਵਿੱਚ ਦੀਵਾਨ ਵੀ ਹੁਣ ਲੱਗਣੇ ਹਨ, ਦੀਵਾਨ ਸਜਣਗੇ। ਔਰ ਇੱਥੇ ਪਹਿਲਾਂ ਹੁਣ ਛੋਟੇ ਬੱਚਿਆਂ ਨੇ ਕੀਰਤਨ ਕੀਤਾ, ਬਹੁਤ ਹੀ ਸੁਚੱਜੇ ਢੰਗ ਨਾਲ ਸਵੇਰ ਦੇ ਬੱਚੇ ਕੀਰਤਨ ਕਰ ਰਹੇ ਹਨ ਔਰ ਬਾਅਦ ਤੇ ਹੁਣ ਰਾਗੀ ਢਾਡੀ ਵੀ ਪਹੁੰਚ ਗਏ ਹਨ, ਉਹ ਵੀ ਆਪਣੇ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਨਗੇ। ਔਰ ਇਸੇ ਤਰ੍ਹਾਂ ਹੀ ਸ਼ਾਮ ਤੱਕ ਇਹ ਪ੍ਰੋਗਰਾਮ ਜਿਹੜਾ ਬਹੁਤ ਹੀ ਪਿਆਰ ਸਤਿਕਾਰ ਦੇ ਨਾਲ ਚੱਲਦਾ ਰਹਿੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।